ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਰਾਤ ਦੇ ਮੌਸਮ ਦੀ ਗੱਲ ਕਰਦੇ ਹਾਂ ਕਿ 28 ਜੂਨ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ, ਕਿੰਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਮੀਂਹ ਹਨੇਰੀ ਦੇ ਆਸਾਰ ਬਣ ਸਕਦੇ ਨੇ ਤੇ ਕਿਹੜੇ ਖੇਤਰ ਵੀਰੋ ਖੁਸ਼ਕ ਰਹਿ ਸਕਦੇ ਨੇ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਤਕਰੀਬਨ ਅੱਧੀ ਕੁ ਰਾਤ ਤੱਕ ਪੰਜਾਬ ਦਾ ਮੌਸਮ ਠੀਕ ਠਾਕ ਖੁਸ਼ਕ ਸਾਫ਼ ਹੈ, ਪਰ ਵੀਰੋ ਅੱਧੀ ਕੁ ਰਾਤ ਤੋਂ ਬਾਅਦ ਪੰਜਾਬ ਦੇ ਜੋ ਕੁਝ ਪੂਰਬੀ ਭਾਗ ਨੇ ਤੇ ਵੀਰੋ ਕੁਝ ਦੱਖਣੀ ਭਾਗ ਨੇ, ਜਿਵੇਂ ਕਿ ਬਠਿੰਡਾ, ਮਾਨਸਾ, ਮੁਕਤਸਰ, ਬਰਨਾਲਾ, ਵੀਰੋ ਇਹਨਾਂ ਕੁਛ ਭਾਗ ਇਹ ਹੋ ਗਏ। ਕੁਛ ਵੀਰੋ ਅੱਗੇ ਆਪਾਂ ਚੰਡੀਗੜ੍ਹ, ਮੋਹਾਲੀ ਤੋਂ ਲੈ ਕੇ ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਧੂਰੀ, ਕੁਛ ਭਾਗ ਲੁਧਿਆਣੇ ਦੇ ਵੀਰੋ ਇਹਨਾਂ ਖੇਤਰਾਂ ਦੇ ਵਿੱਚ, ਅਨੰਦਪੁਰ ਸਾਹਿਬ, ਨੰਗਲ ਤੇ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਰਾਤ ਅੱਧੀ ਕੁ ਰਾਤ ਦੇ ਆਸ-ਪਾਸ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਬੱਦਲਾਂ ਦੀ ਆਵਾਜਾਈ ਵੀਰੋ ਪੰਜਾਬ ਦੇ ਉੱਪਰ ਦੀ ਗੁਜ਼ਰੇਗੀ, ਜੋ ਕਿ ਇਸ ਏਰੀਏ ਨੂੰ ਜ਼ਿਆਦਾਤਰ ਤੌਰ 'ਤੇ ਪ੍ਰਭਾਵਿਤ ਕਰਨਗੇ, ਕੁਛ ਪੰਜਾਬ ਦੇ ਦੱਖਣੀ ਭਾਗਾਂ ਨੂੰ ਤੇ ਕੁਛ ਪੰਜਾਬ ਦੇ ਪੂਰਬੀ ਭਾਗਾਂ ਨੂੰ। ਬਾਕੀ ਵੀਰੋ ਪੰਜਾਬ ਦੇ ਮੌਸਮ ਵਿੱਚ ਛੋਟੀ ਮੋਟੀ ਹਲਚਲ ਬਾਕੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ, ਪਰ ਬਾਕੀ ਜੋ ਵੀਰੋ ਭਾਗ ਨੇ ਉਹ ਪੰਜਾਬ ਦੇ ਖੁਸ਼ਕ ਹੀ ਰਹਿਣਗੇ। ਵੀਰੋ ਹੋਰ ਬਾਕੀ ਆਪਾਂ ਨੂੰ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਜਾਣਕਾਰੀ ਮਿਲੂਗੀ, ਸਾਰੀ ਸਹੀ ਤੋਂ ਸਟੀਕ ਜਾਣਕਾਰੀ ਆਪਾਂ ਫਿਰ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ ਸਵੇਰ ਦੀ ਵੀਡੀਓ ਦੇ ਵਿੱਚ। ਇੱਕ ਵਾਰੀ ਰਾਤ ਦੀ ਵੀਰੋ ਅਪਡੇਟ ਹੋਈ ਸੀ ਕਿ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਮੌਸਮ ਬਦਲਦਾ ਦਿਖਾਈ ਦੇਵੇਗਾ, ਕੁਝ ਪੰਜਾਬ ਦੇ ਪੂਰਬੀ ਭਾਗ ਤੇ ਕੁਝ ਪੰਜਾਬ ਦੇ ਦੱਖਣੀ ਭਾਗ। ਇਹਨਾਂ ਖੇਤਰਾਂ ਦੇ ਵਿੱਚ ਗਰਜ ਚਮਕ, ਕੁਝ ਸਮੇਂ ਲਈ ਤੇਜ਼ ਛਾਟੇਦਾਰ ਮੀਂਹ, ਤੇਜ਼ ਹਵਾ, ਹਨੇਰੀ, ਇੱਦਾਂ ਦੀਆਂ ਵੀਰੋ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਰਾਤ ਦੇ ਸਮੇਂ ਮਿਲ ਸਕਦੀਆਂ ਨੇ। ਬਾਕੀ ਵੀਰੋ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਆਪਾਂ ਸਵੇਰ ਦੀ ਜਾਣਕਾਰੀ ਲੈ ਕੇ ਫਿਰ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।